ਤੇ ਮੈਂ ਖੜਾ ਹਾਂ ਇਸ ਵੇਲੇ ਇਹ ਸਾਪਰ ਗੋਪੀ ਤੇ ਗੋਲ ਪੰਚਾਇਤ ਜਿਹੜੀ ਬੇਚਰਾਗਾ ਜਿਹੜੇ ਦਰਿਆਬੁਰ ਦੇ ਪਿੰਡ ਨੇ ਸੋ ਇਹ ਦਰਿਆਬੁਰ ਪਿੰਡ ਦੇ ਅੰਦਰ ਮੈਂ ਸਾਪਰ ਗੋਪੀ ਤੇ ਜਿਹੜੀ ਸਾਈਡ ਆ ਮਾਈਨਿੰਗ ਦੀ ਮੈਂ ਉੱਥੇ ਖੜਾ ਹਾਂ ਸੋ ਦੋ ਦਿਨ ਪਹਿਲੋਂ ਪੰਜਾਬ ਦੇ ਅੰਦਰ ਅਕਾਲੀ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਆਪਣੇ ਜਿਹੜਾ ਉਹ ਫੇਸਬੁੱਕ ਤੋਂ ਅਕਾਊਂਟ ਤੋਂ ਅਨੇਕ ਪੋਸਟ ਸ਼ੇਅਰ ਕੀਤੀ ਆ ਜਿਹਦੇ ਵਿੱਚ ਇਹ ਜਿਗਰ ਕੀਤਾ ਕਿ ਜਿਹੜੀ ਮਾਈਨਿੰਗ ਆ ਉਹ ਹੋ ਰਹੀ ਆ ਟਿੱਪਰਜ਼ ਆ ਰਹੇ ਨੇ ਟਰਾਲੀਆਂ ਜਾ ਰੀਆਂ ਨੇ ਤੇ ਨਾਲ ਵਿਕਰਮਜੀਤ ਸਿੰਘ ਮਜੀਠੀਏ ਨੇ ਚੇਚੇ ਤੌਰ ਤੇ ਮੇਰਾ ਨਾਂ ਲਿਖ ਕੇ ਕਿ ਇਹ ਜਿਹੜੀ ਇਨਲੀਗਲ ਮਾਈਨਿੰਗ ਆ ਇਹ ਮੰਤਰੀ ਲਾਲਚੰਦ ਕਟਾਰੂਚਾ ਕਰਾ ਰਿਆ ਮੋٹے ਤੌਰ ਤੇ ਉਹਨੇ ਇਹ ਇਲਜ਼ਾਮ ਲਾਇਆ ਉਹਨੇ ਇਹ ਕੋਸ਼ਿਸ਼ ਕੀਤੀ ਹੈ ਕਿ ਇਹ ਜਿਹੜੀ ਪੁਆ ਹਲਕਾ ਬਧਾਰਸਾ ਹਲਕਾ ਪੁਆ ਤੇ ਇਹਦੇ ਅੰਦਰ ਜਿਹੜੀ ਇਹ ਸਾਫਰ ਗੋਪੀ ਦੇ ਵਿੱਚ ਮਾਈਨਿੰਗ ਹੋ ਰਹੀ ਹੈ ਇਹ ਇਨਲੀਗਲ ਹੈ ਔਰ ਇਹ ਲਾਲਚੰਦ ਘਟਾਰੂ ਚੱਕ ਜਿਹੜਾ ਮੰਤਰੀ ਪੰਜਾਬ ਦਾ ਉਹ ਕਰਵਾ ਰਿਹਾ ਹੈ ਪਹਿਲੀ ਗੱਲ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਵੈਸੇ ਵਿਕਰਮਜੀਤ ਸਿੰਘ ਮਜੀਠੀਏ ਨੂੰ ਉਹਦੀ ਗੱਲ ਦਾ ਜਵਾਬ ਦੇਣ ਨੂੰ ਚਿਤ ਤੇ ਨਹੀਂ ਕਰਦਾ ਕਿਉਂਕਿ ਹਲਕਾ ਤੇ ਦਿਮਾਗੀ ਤੌਰ ਤੇ ਬੌਣਾ ਇਨਸਾਨ ਹੈ ਜਿਹਨੂੰ ਸਿਆਸਤ ਦਾ ਊੜਾੜਾ ਵੀ ਮੈਂ ਸਮਝਦਾ ਸਮਝ ਨਹੀਂ ਤੇ ਇਸ ਕਿਸਮ ਦਾ ਤੇ ਸਿਆਸੀ ਵਿਵਹਾਰ ਕਰਦੇ ਜਿੱਦਾਂ ਗਲੀਆਂ ਦੇ ਮਸਟੰਡੇ ਕਰਦੇ ਆ ਸੋ ਵੈਸੇ ਤਾਂ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ ਪਰ ਕਿਉਂਕਿ ਉਹਨੇ ਮੇਰਾ ਨਾਮ ਲਿਆ ਆਪਣੀ ਪੋਸਟ ਦੇ ਉੱਤੇ ਸਪੈਸ਼ਲ ਲਿਖ ਕੇ ਸੋ ਮੈਂ ਪਹਿਲੀ ਗੱਲ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਸਾਪਰ ਗੋਪੀ ਤੇ ਗੋਲ ਅ ਜਿਹੜੀ ਮਾਈਨਿੰਗ ਸਾਈਡ ਹੈ ਇਹ ਮਤਲਬ ਲੀਗਲ ਤੌਰ ਤੇ ਇਹਦੀ ਬੋਲੀ ਹੋਈ ਆ 2023 ਚ April ਦੇ ਅੰਦਰ ਜਿਹੜੀ ਜਿਹਦੇ ਕਾਗਜ਼ ਦਾ ਡਾਕੂਮੈਂਟ ਮੇਰੇ ਹੱਥ ਚ ਹੈ ਮੈਂ ਸਿਰਫ ਇਹੀ ਸਾਬਤ ਕਰਨਾ ਚਾਹਣਾ ਵੀ ਪਹਿਲੀ ਗੱਲ ਇਹ ਬੋਲੀ 46 ਜਿਹੜੇ ਵਿਡਰਨ 46 ਜਿਹੜੇ ਠੇਕੇਦਾਰ ਸਾਨੂੰਣਾ ਨੇ ਇਹਦੇ ਵਿੱਚ ਸਮੂਲੀਅਤ ਕੀਤੀ ਔਰ ਤੁਸੀਂ ਥੱਲੇ ਦੇਖ ਰਹੇ ਹੋ ਇਹ ਇਹਦੇ ਅੰਦਰ ਟਾਪ ਦੇ ਅਫਸਰ ਜਿਹੜੇ ਮਾਈਨਿੰਗ ਵਿਭਾਗ ਦੇ ਡਰੇਨੇਜ ਵਿਭਾਗ ਦੇ ਔਰ ਜਿਨ੍ਹਾਂ ਦੀਆਂ ਸਬਡਮੀਨਲ ਪੱਧਰ ਤੇ ਡਿਊਟੀਆਂ ਲੱਗੀਆਂ ਨੇ ਸਭ ਦੇ ਸਾਈਨ ਨੇ ਔਰ ਇਹ ਬੋਲੀ ਜਿਹੜੀ ਆ ਉਹ ਐਮਬੀਡੀ ਜਿਹੜੀ ਕੰਪਨੀ ਆ ਉਹਨੇ ਲਈ ਆ ਤੇ ਉਹ ਮਾਈਨਿੰਗ ਤੇ ਕਰ ਦਿਆ ਨੰਬਰ 1 ਤੇ ਆ ਸੈਕੰਡ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਮਜੀਠੀਆ ਜਿਹਨੂੰ ਪੰਜਾਬ ਦਾ ਬੱਚਾ-ਬੱਚਾ ਜਾਣਦਾ ਪੰਜਾਬ ਦੇ ਵਿੱਚ ਨਸ਼ਾ ਕੌਣ ਲੈ ਕੇ ਆਇਆ ਪੰਜਾਬ ਦੇ ਵਿੱਚ ਚਿੱਟਾ ਘਰ ਘਰ ਕਿੰਨੇ ਪਜਾਇਆ ਇਹ ਸਾਰਾ ਪੰਜਾਬ ਜਾਣਦਾ ਔਰ ਤੁਸੀਂ ਤੁਹਾਡੇ ਖਿਲਾਫ ਕੇਸ ਵੀ ਬਣਿਆ ਤੁਸੀਂ ਅੱਜ ਵੀ ਉਹਨਾ ਕੇਸਾਂ ਨੂੰ ਭੁਗਤ ਰਹੇ ਹੋ ਕਾਜੀ ਤੁਸੀਂ ਡਰੱਗਸ ਦੇ ਮਾਮਲੇ 'ਚ ਸੈਟ ਲੱਗੇ ਪੈਸ ਹੁੰਦੇ ਹੋ ਕਾਜੀ ਤੁਸੀਂ ਡਰੱਗਸ ਦੇ ਮਾਮਲੇ ਦੇ ਵਿੱਚ ਤਰੀਕਾ ਭੁਗਤਦੇ ਹੋ ਤੇ ਤੁਸੀਂ ਮਹੀਨਿਆਂ ਵੱਦੀ ਜੇਲ੍ਹ ਵੀ ਕੱਟ ਕੇ ਆਏ ਹੋ ਡਰੱਗਸ ਦੇ ਮਾਮਲੇ 'ਚ ਇਹ ਜਿਹੜਾ ਪ੍ਰੋਸੈਸ ਸਾਰੇ ਪੰਜਾਬ ਦੇ ਲੋਕਾਂ ਨੇ ਦੇਖਿਆ ਸੋ ਤੁਸੀਂ ਪੰਜਾਬ ਦੀ ਤਵਾਈ ਲਈ ਜ਼ਿੰਮੇਵਾਰ ਹੋ ਮੈਂ ਤੇ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਤਵਾਈ ਲਈ ਤੁਸੀਂ ਤੁਸੀਂ ਜ਼ਿੰਮੇਵਾਰ ਹੋ ਸੋ ਉਸ ਜ਼ਿੰਮੇਵਾਰੀ ਤੋਂ ਤੁਸੀਂ ਲੋਕਾਂ ਦਾ ਧਿਆਨ ਲਾਂਭੇ ਲਾਉਣ ਦੇ ਲਈ ਕਿਉਂਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਡਰੱਗਸ ਦੇ ਖਿਲਾਫ ਹੱਲਾ ਬੋਲਿਆ ਜਿਹੜਾ ਉਹਨਾਂ ਨੇ ਜਿਹੜਾ ਯੋਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਤੁਸੀਂ ਉਹਨੂੰ ਲਿਓ ਲਾਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਮੈਂ ਵਿਕਰਮ ਜੀਠੀਆ ਜੀ ਤੁਹਾਨੂੰ ਇਹ ਚਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਜਿਹੜੀ ਪੋਸਟ ਕੀਤੀ ਆ ਪੋਸਟ ਤੇ ਮੇਰਾ ਨਾਂ ਤੁਸੀਂ ਸਪੈਸ ਲਿਖਿਆ ਇਹਨੂੰ ਹਟਾ ਲਓ 2 ਦਿਨ ਦੇ ਵਿੱਚ ਵਿੱਚ ਆਦਰਵਾਈ ਮੈਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ ਕਿਉਂਕਿ ਮੈਂ ਇਸ ਇਲਾਕੇ ਦਾ ਜੰਪਲ ਹੈ ਇਸ ਇਲਾਕੇ ਦੀ ਮਿੱਟੀ ਦੇ ਵਿੱਚੋਂ ਅਸੀਂ ਨਿਕਲੇ ਲੋਕ ਆ ਤੇ ਮਾਈਨਿੰਗ ਤੁਸੀਂ ਪੰਜਾਬ ਚ ਕਰਾਉਂਦੇ ਰਹੋ ਡਰੱਗਸ ਦਾ ਕਾਰੋਬਾਰ ਆ ਤੁਹਾਡੀ ਸਰਕਾਰਾਂ ਵੇਲੇ ਪੰਜਾਬ ਚੱਲਦਾ ਰਿਹਾ ਤੇ ਇਸ ਇਲਾਕੇ ਦੇ ਅੰਦਰ ਜਿਹੜਾ ਡਰੱਗਸ ਦਾ ਮੇਨ ਸਰਗਣਾ ਜਿਹੜਾ ਸਾਬਕਾ ਐਮਐਲਏ ਤੁਹਾਡੀਆਂ ਉਹਨਾਂ ਨਾਲ ਸਾਂਝਾ ਨੇ ਹੋਰ ਤੁਹਾਡੀਆਂ ਇੰਟਰਨਲ ਉਹਨਾਂ ਨਾਲ ਸਾਂਝਾ ਨੇ ਉਹਨਾਂ ਸਾਂਝਾਂ ਦੇ ਵਿੱਚ ਤੁਸੀਂ ਤੈਅ ਕਰਦੇ ਹੋ ਕਿ ਅੱਜ ਪੰਜਾਬ ਦੇ ਅੰਦਰ ਮੈਂ ਕਿਹੜਾ ਮੁੱਦਾ ਚੁੱਕਣਾ ਸੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਤੁਸੀਂ ਸਿਆਸਤ ਦਾ ਨਹੀਂ ਹੋ ਉਸੇ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨੇੜੇ ਰਹੇ ਹੋ ਤੁਹਾਡੇ ਦੇ ਮਾੜਾ ਮੋਟਾ ਵੀ ਪਰਸਾਵਾ ਜਿਹੜਾ ਉਹਨਾਂ ਦੀ ਸਿਆਸੀ ਜੀਵਨੀ ਦਾ ਨਹੀਂ ਤੁਸੀਂ ਤਾਂ ਮਾਫੀਆ ਮਾਫੀਆ ਚਲਾਉਣ ਵਾਲੇ ਸਰਕਾਰਾਂ ਚ ਕੰਮ ਕੀਤਾ ਸੋ ਮੇਰੀ ਤੁਹਾਨੂੰ ਚੇਤਾਵਨੀ ਹੈ ਕਿ ਤੁਸੀਂ ਮੇਰੇ ਨਾਂ ਦੀ ਜਿਹੜੀ ਪੋਸਟ ਕੀਤੀ ਆ ਇਹਨੂੰ ਪੋਸਟ ਨੂੰ ਹਟਾਓ ਆਦਰਵਾਈ ਤੁਹਾਡੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਕਰੂੰਗਾ ਔਰ ਤੁਹਾਨੂੰ ਵੈਸੇ ਵੀ ਪੰਜਾਬ ਦੇ ਲੋਕ ਜਾਣਦੇ ਆ ਤੁਹਾਡੇ ਕੰਮਾਂ ਨੂੰ ਜਾਣਦੇ ਆ ਤੁਹਾਡੀ ਸਰਕਾਰਾਂ ਦਾ ਟਿਨਯੂਰ ਵੀ ਲੋਕੀ ਜਾਣਦੇ ਆ ਔਰ ਅਸੀਂ ਇਸ ਮਿੱਟੀ ਜਿਸ ਧਰਤੀ ਦੇ ਜੰਮਪਾਲਾਂ ਅਸੀਂ ਡਟ ਕੇ ਮਾਈਨਿੰਗ ਦੇ ਖਿਲਾਫ ਪਹਿਲਾਂ ਵੀ ਸੀਗੇ ਅੱਜ ਵੀ ਆ ਤੇ ਵਿਖੇ ਵੀ ਰਾਵਾਂਗੇ ਸਾਡਾ ਪਰਪਸ ਪੰਜਾਬ ਨੂੰ ਲੀਤੇ ਲਿਆਉਣਾ ਪੰਜਾਬ ਦੇ ਲੋਕਾਂ ਦੇ ਜਿਹੜੇ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਕੰਮ ਕਰਨਾ ਸੋ ਮਾਨ ਸਾਹਿਬ ਲਗਾਤਾਰੋ ਚ ਲੱਗੇ ਆ ਸੋ ਮੇਰੀ ਇਹ ਤੁਹਾਨੂੰ ਹੰਭਲ ਅਪੀਲ ਹੈ ਕਿ ਤੁਸੀਂ ਇਹਨਾਂ ਗਉਣਾ ਪਰ ਨਾ ਦੱਸੋ ਸਪੋਟਾ ਲੈਣੀ ਆ ਪੰਜਾਬ ਦੇ ਲੋਕ ਹੋਰ ਕੰਮ ਕਰੋ ਇਹਨਾਂ ਗੱਲਾਂ ਦੇ ਉੱਤੇ ਵੋਟਾਂ ਨਹੀਂ ਮਿਲਦੀਆਂ ਨਾ ਤੁਸੀਂ ਪੰਜਾਬ ਦੇ ਅੱਖਾਂ 'ਚ ਕੱਟਾ ਪਾ ਸਕਦੇ ਹੋ ਨਾ ਤੁਸੀਂ ਪੋਏ ਦੇ ਲੋਕਾਂ ਨੂੰ ਮਾਝ ਦੇ ਲੋਕਾਂ ਨੂੰ ਮੂਰਖ ਬਣਾ ਸਕਦੇ ਹੋ ਤੁਹਾਡਾ ਚੱਪਾ-ਚੱਪਾ ਤੁਹਾਡੀਆਂ ਰਗਾਂ ਲੋਕ ਜਾਣਦੇ ਆ ਸੋ ਮੈਂ ਤੁਹਾਨੂੰ ਜ਼ਰੂਰੀ ਗੱਲ-ਗੱਲ ਕਵਾਂਗਾ ਕਿ ਜੇ ਮਾੜੀ-ਮੋਟੀ ਵੀ ਤੁਹਾਨੂੰ ਸਿਆਸਤ ਦੀ ਹਜਾ ਹੈਗੀ ਆ ਮਾੜੀ-ਮੋਟੀ ਵੀ ਸਿਆਸਤ ਦੀ ਤੁਹਾਨੂੰ ਜਿਹੜੀ ਉਹ ਕੋਈ ਪ੍ਰੋਟੋਕਾਲ ਹੈਗਾ ਤਾਂ ਇਸ ਕਿਸਮ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਗਰੇਵਾਂ 'ਚ ਝਾਕੋ ਔਰ ਇਸ ਪੋਸਟ ਨੂੰ ਡਿਲੀਟ ਕਰੋ ਅਦਰਵਾਈਜ਼ ਮੈਂ ਤੁਹਾਡੇ ਖਿਲਾਫ ਕੋਈ ਕਾਰਵਾਈ ਕਰੂੰਗਾ